ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਅੱਜ ਪੰਜਾਬ ਭਰ ਵਿੱਚ ਸਪੈਸ਼ਲ ਨਾਕੇ ਲਗਾ ਕੇ ਸ਼ੱਕੀ ਵਾਹਨਾਂ ਦੀ ਬਰੀਕੀ ਨਾਲ ਜਾਂਚ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਸਨ, ਜਿਸ ਦੇ ਤਹਿਤ ਅੱਜ ਡੀਐਸਪੀ ਡੇਰਾ ਬਾਬਾ ਨਾਨਕ ਜੋਗਾ ਸਿੰਘ, ਐਸਐਚਓ ਸਤਪਾਲ ਸਿੰਘ, ਐਡੀਸ਼ਨਲ ਐਸਐਚਓ ਕੈਲਾਸ਼ ਚੰਦਰ ਅਤੇ ਚੌਂਕੀ ਇੰਚਾਰਜ ਨੰਦ ਪੱਟੀ ਵੱਲੋਂ ਆਪਣੀ ਪੁਲਿਸ ਪਾਰਟੀ ਸਮੇਤ ਅੱਡਾ ਧਰਮਕੋਟ ਰੰਧਾਵਾ ਵਿਖੇ ਸਪੈਸ਼ਲ ਨਾਕਾ ਲਗਾ ਕੇ ਸ਼ੱਕੀ ਵਾਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ ਗਈ ਅਤੇ ਬਿਨਾਂ ਅਧੂਰੇ ਕਾਗਜ਼ਾਤ ਵਾਹਨਾਂ ਦੇ ਈ ਚਲਾਨ ਕੱਟੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਚਓ ਡੇਰਾ ਬਾਬਾ ਨਾਨਕ ਸਤਪਾਲ ਸਿੰਘ ਨੇ ਦੱਸਿਆ ਕਿ ਮਾਨਯੋਗ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਅਤੇ ਐਸਐਸਪੀ ਬਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਅੱਜ ਅੱਡਾ ਧਰਮਕੋਟ ਰੰਧਾਵਾ ਵਿਖੇ ਪੁਲਿਸ ਪਾਰਟੀ ਸਮੇਤ ਸ਼ੱਕੀ ਵਾਹਨਾਂ ਦੀ ਸਪੈਸ਼ਲ ਐਪ ਰਾਹੀਂ ਜਾਂਚ ਕੀਤੀ ਗਈ ਹੈ ਅਤੇ ਬਿਨਾਂ ਅਧੂਰੇ ਕਾਗਜ਼ਾਤ ਕਰੀਬ ਵੀਹ ਵਹੀਕਲਾਂ ਦੇ ਈ ਚਲਾਨ ਕੱਟੇ ਗਏ ਹਨ ਤੇ ਸ਼ੱਕੀ ਵਿਅਕਤੀਆਂ ਦੀ ਪਾਇਸ ਐਪ ਉੱਪਰ ਪਾ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜਾ ਵੀ ਕੋਈ ਜਾਂਚ ਨਹੀਂ ਕਰਾਉਂਦਾ ਤਾਂ ਜਾਂ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਹ ਆਪਣੇ ਵਹੀਕਲਾਂ ਦੇ ਕਾਗਜ਼ਾਤ ਪੂਰੇ ਰੱਖਣ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਪੁਲਿਸ ਵੱਲੋਂ ਹੋਰ ਵੀ ਸਖਤੀ ਕੀਤੀ ਜਾਵੇਗੀ। Bureau report, all Punjab news. ਹਾਂਜੀ ਸਰ, ਅੱਜ ਅੱਡਾ ਧਰਮਕੋਟ ਵਿਖੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਕੀ ਖਾਸ ਇਨਪੁਟ ਹੈ ਜਾਂ ਕੀ ਗੱਲਬਾਤ ਹੈ ਜੀ?
ਇਹ ਅੱਜ ਮਾਨਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਅੰਮ੍ਰਿਤਸਰ, ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਸਪੈਸ਼ਲ ਨਾਕਾਬੰਦੀ ਸਾਰੇ ਜ਼ਿਲ੍ਹੇ 'ਚ ਕੀਤੀ ਗਈ ਆ ਤੇ ਜਿਹੜੇ ਸ਼ੱਕੀ ਵਾਹਨ ਉਹਨਾਂ ਦੀ ਚੈਕਿੰਗ ਹੋ ਰਹੀ ਆ। ਜਿਹੜੇ ਜਿਨ੍ਹਾਂ ਕੋਲ ਆਪਣੇ ਅਹ, ਕਾਗਜ਼ਾਤ ਨਹੀਂ ਹੈਗੇ, ਉਹਨਾਂ ਦੇ ਚਲਾਨ ਕਰ ਰਹੇ ਆ। ਜਿਹੜੇ ਸ਼ੱਕੀ ਵਿਅਕਤੀ ਆ, ਉਹਨਾਂ ਨੂੰ ਪਾਇਸ ਤੇ ਪਾ ਕੇ ਚੈੱਕ ਕਰ ਰਹੇ ਆ। ਫਰੰਟ ਤੇ ਅਗਲੇ ਬੰਨੇ ਗੱਡੀ ਲਾਈ ਹੋਈ, ਜਿਹੜਾ ਕੋਈ ਚੈਕਿੰਗ ਨਹੀਂ ਕਰਾਉਂਦਾ ਜਾਂ ਭੱਜਦਾ, ਉਹਨੂੰ ਵੀ ਰੋਕ ਕੇ ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ।
ਸਰ, ਹੁਣ ਤੱਕ ਕਿੰਨੇ ਜਿਹੜੇ ਚਲਾਨ ਜਿਹੜੇ ਕੱਟੇ ਗਏ ਨੇ?
ਪੰਦਰਾਂ ਵੀਹ ਚਲਾਨ ਜਿਹੜੇ ਉਹ ਕੱਟਦੇ ਆ।
ਤੇ ਸਰ, ਕੁਝ ਲੋਕ ਅੱਜ ਵੀ ਮੂੰਹ ਬੰਨ੍ਹ ਕੇ ਘੁੰਮ ਰਹੇ ਨੇ, ਉਹਨਾਂ ਨੇ ਵੀ ਉਹਨਾਂ ਵਾਸਤੇ ਉਹ ਖਾਸ ਪਾਬੰਦੀ ਲੱਗੀ ਹੋਈ ਜਾਂ ਗੱਲਬਾਤ?
ਨਹੀਂ, ਹੁਣ ਤਾਂ ਮੂੰਹ ਬੰਨ੍ਹ ਕੇ ਕੋਈ ਨਹੀਂ ਆ ਰਿਹਾ।
ਸਰ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਅੱਜ ਅੱਜ ਕੱਲ੍ਹ ਲੋਕੀ
ਆਪਣੇ ਵਾਹਨਾਂ ਦੇ ਕਾਗਜ਼ਾਤ ਪੂਰੇ ਰੱਖਣ, ਆਪਣਾ ਸਹੀ ਤਰੀਕੇ ਨਾਲ ਚੱਲਣ।